ਜੈ ਮਸਤਾਂ ਦੀ, ਜੈ ਵਲੀਆਂ ਦੀ, ਜੈ ਪੀਰਾਂ ਦੀ। ਸੋ ਬਹੁਤ ਖੁਸ਼ੀ ਵਾਲੀ ਗੱਲ ਹੈ ਕਿ ਹਰ ਸਾਲ ਦੀ ਤਰ੍ਹਾਂ ਬਾਈ ਜੇਠ ਚਾਰ ਜੂਨ ਨੂੰ ਜੋ ਸਲਾਨਾ ਮੇਲਾ ਧੰਨ ਧੰਨ ਬਾਬਾ ਰੁਲਤੇ ਸ਼ਾਹ, ਧੰਨ ਧੰਨ ਬਾਬਾ ਦਲੀਪੇ ਸ਼ਾਹ ਦੀ ਯਾਦ ਵਿੱਚ ਸ਼ੇਰਪੁਰ ਪਿੰਡ ਵਿੱਚ ਕਰਵਾਇਆ ਜਾ ਰਿਹਾ, ਉਹਦੇ ਵਿੱਚ ਇਸ ਵਾਰ ਸੰਗਤ ਸਾਰੀ ਦੂਰ ਦਰੇਡੇ ਤੋਂ ਚੱਲ ਕੇ ਆਈ ਹੈ। ਵਿਸ਼ੇਸ਼ ਤੌਰ ਤੇ ਦੇਸ਼ ਪ੍ਰਦੇਸ਼ ਤੋਂ ਸੰਗਤ ਇੱਥੇ ਆਈ ਹੋਈ ਹੈ। ਸਾਡੇ ਮਾਨਯੋਗ ਲਾਡੀ ਸੁੰਦਰ ਜੀ ਔਰ ਇਹਨਾਂ ਦੇ ਡੈਡੀ ਜੀ, ਜਿਨ੍ਹਾਂ ਦਾ ਬਹੁਤ ਵੱਡਾ ਯੋਗਦਾਨ ਹੈ, ਸੁਰਜੀਤ ਸੁੰਦਰ ਜੀ ਯੂਕੇ। ਸੋ ਇਸ ਸਮੁੱਚੇ ਪਰਿਵਾਰ ਦੇ ਯੋਗਦਾਨ ਦਾ ਸਦਕਾ ਇਹ ਮੇਲੇ ਨੇ ਪੂਰੀ ਦੁਨੀਆ ਵਿੱਚ ਬੜੀ ਬੜਾ ਨਾਮ ਬਣਾਇਆ। ਉੱਚ ਕੋਟੀ ਦੇ ਕਲਾਕਾਰ ਇਸ਼ਰਤ ਅਲੀ ਕਵਾਲ ਤੇ ਪਾਲੀ ਭਾਗ ਸਿੰਘਪੁਰੀ ਸੰਗਤ ਇਸ ਟਾਈਮ ਰੂਬਰੂ ਆਪਣਾ ਪ੍ਰੋਗਰਾਮ ਪੇਸ਼ ਕਰ ਰਿਹਾ। ਸੋ ਸਮੁੱਚੀ ਦੁਨੀਆ ਨੂੰ ਮਸਤਾਂ ਦੇ ਦਰਬਾਰ ਵੱਲੋਂ, ਸਾਡੀ ਪ੍ਰਬੰਧਕ ਕਮੇਟੀ ਵੱਲੋਂ, ਸੇਵਾਦਾਰਾਂ ਵੱਲੋਂ ਬਹੁਤ ਬਹੁਤ ਮੁਬਾਰਕਾਂ, ਬਹੁਤ ਬਹੁਤ ਵਧਾਈਆਂ। ਸੋ ਦੈਨਿਕ ਸਵੇਰਾ ਦੀ ਟੀਮ ਵੀ ਅੱਜ ਆਈ ਹੋਈ ਹੈ। ਸੋ ਇਹਨਾਂ ਦੀ ਟੀਮ ਨੂੰ ਇੱਥੇ ਪਹੁੰਚਣ ਦੇ ਜੀ ਆਇਆਂ ਨੂੰ, ਬਹੁਤ ਬਹੁਤ ਮੁਬਾਰਕਾਂ। ਇਸ ਮੇਲੇ ਵਿੱਚ ਹਰ ਸਾਲ ਬਹੁਤ ਵੱਡਾ ਉਤਸ਼ਾਹ ਹੁੰਦਾ ਹੈ। ਬਹੁਤ ਦੂਰ ਦਰੇਡੇ ਤੋਂ ਸੰਗਤ ਆਉਂਦੀ ਹੈ, ਜਿਨ੍ਹਾਂ ਦੀਆਂ ਮੰਨਤਾਂ ਪੂਰੀਆਂ ਹੁੰਦੀਆਂ ਨੇ, ਜੋ ਸੁੱਖਣਾ ਸੁੱਖ ਨੇ ਉਹ ਪੂਰੀ ਹੁੰਦੀ ਹੈ। ਇੱਥੇ ਹੁੰਮ ਹੁਮਾ ਕੇ ਪੁੱਜਦੇ ਆ। ਬਹੁਤ ਭਾਰੀ ਤਾਦਾਦ ਵਿੱਚ ਮੇਲਾ ਪੁਰਾਣੇ ਸਮੇਂ ਤੋਂ ਲੱਗਦਾ। ਅਸੀਂ ਦੇਖੋ ਜੀ ਵਿਸ਼ੇਸ਼ ਤੌਰ ਤੇ ਦੋ ਕਲਾਕਾਰ ਸੱਦੇ, ਇੱਕ ਪਾਲੀ ਭਾਗ ਸਿੰਘਪੁਰੀ, ਇੱਕ ਇਸ਼ਰਤ ਗੁਲਾਮ ਕਵਾਲ ਮਲੇਰਕੋਟਲੇ। ਇਹ ਸੰਗਤ ਦਾ ਮਨੋਰੰਜਨ ਕਰਦੇ। ਮਸਤਾਂ ਵਲੀਆਂ ਦੇ ਪ੍ਰੋਗਰਾਮ ਹੈ, ਪੀਰਾਂ ਫਕੀਰਾਂ ਦੇ ਪ੍ਰੋਗਰਾਮ ਹੈ। ਇਹ ਦਰਬਾਰ ਸਰਬੱਤ ਦੇ ਭਲੇ ਦੀ ਗੱਲ ਕਰਦੇ, ਸਮੁੱਚੀ ਮਾਨਵਤਾ, ਸਾਰੀ ਦੁਨੀਆ ਨੂੰ ਏਕੇ ਦਾ, ਮੁਹੱਬਤ ਦਾ ਪੈਗਾਮ ਦਿੰਦੇ।
ਜੱਗ ਭਰ ਦਾ ਸੋਹਣਿਆ ਮੁਖੜੇ ਤੋਂ ਲੁਕ ਛੁਪ।
ਕੀ ਸ਼ਰਮਾਂ ਤੋਂ ਲੈਣਾ, ਕੀ ਸ਼ਰਮਾਂ ਤੋਂ ਲੈਣਾ, ਕੀ ਸ਼ਰਮਾਂ ਤੋਂ ਲੈਣਾ। ਚੇਲੇ ਸ਼ਾਹ ਦੇ ਨਾਮ ਵਾਲਾ ਗਲ ਵਿੱਚ ਪਾਇਆ ਗਹਿਣਾ, ਪਾਇਆ ਗਹਿਣਾ। ਰੁਲਦੇ ਸ਼ਾਹ ਦੇ ਨਾਮ ਵਾਲਾ ਗਲ ਵਿੱਚ ਪਾਇਆ ਗਹਿਣਾ। ਉਹਦੇ ਹੋ
ਬਹੁਤ ਸਾਰੀਆਂ ਸਾਡੀਆਂ ਭੈਣਾਂ, ਬੀਬੀਆਂ, ਜਿਨ੍ਹਾਂ ਨੇ ਇਸ ਦਰਬਾਰ ਤੇ ਸੁਖਣਾ ਸੁੱਖੀ ਔਰ ਸੱਜੇ ਪਾਸੇ ਜਾ ਕੇ ਅੰਦਰ ਵੇਖੋ ਕਿੰਨੇ ਜਹਾਜ਼ ਚੜੇ ਹੋਏ। ਜਹਾਜ਼ ਦਾ ਮਤਲਬ ਹੈ ਜਾਂ ਤਾਂ ਸੁੱਖ ਸੁੱਖੀ ਗਈ ਨੇ ਬਾਹਰ ਜਾਣਾ ਜਾਂ ਅਸੀਂ ਬਾਹਰ ਜਾਣਾ। ਜੇਕਰ ਤੁਸੀਂ ਮੋਹਰ ਲਾਓਗੇ, ਕੰਮ ਬਣੂਗਾ ਤੇ ਅਸੀਂ ਤੁਹਾਡਾ ਸ਼ੁਕਰਾਨਾ ਕਰਾਂਗੇ। ਸੌ ਡੇਢ ਸੌ ਪਿੰਡ ਤੋਂ ਸੰਗਤ ਇੱਥੇ ਮੱਥਾ ਟੇਕਣ ਲਈ ਆਉਂਦੀ ਹੈ। ਉਹਨਾਂ ਨੂੰ ਪਤਾ ਮਸਤ ਬਾਬਾ ਰੁਲਤੇ ਸ਼ਾਹ ਜੀ ਕੀ ਨੇ ਤੇ ਮਸਤ ਬਾਬਾ ਦਲੀਪੇ ਸ਼ਾਹ ਕੀ ਨੇ। ਜਿਹੜਾ ਸੱਚੇ ਮਨੋਂ ਇੱਥੇ ਅਰਦਾਸ ਕਰਨ ਆਉਂਦਾ ਹੈ, ਉਹਦੀ ਝੋਲੀ ਜਿਹੜੀ ਹੈ ਮਸਤ ਐਨ ਖੁਸ਼ੀਆਂ ਨਾਲ ਭਰ ਜਾਂਦੀ ਹੈ। ਸੋ ਬੜੀਆਂ ਖੁਸ਼ੀਆਂ ਵਾਲਾ ਟਾਈਮ ਹੈ ਬਾਈ ਜੇਠ ਦਾ ਜਿਸ ਦਿਨ ਆਪਣਾ ਮੇਲਾ ਹੁੰਦਾ ਹੈ। ਅੱਛਾ, ਲੈ ਵੀ ਜਗਦੀਸ਼ ਭਾਜੀ, ਜਗਦੀਸ਼ ਸ਼ੇਰਪੁਰੀ ਚੇਅਰਮੈਨ ਸਾਹਿਬ ਆ, ਇਹਨਾਂ ਤੋਂ ਮਾਣ ਲੈਣਾ ਬਣਦਾ ਹੈ ਛੋਟੇ ਭਰਾ ਨੂੰ, ਕਿਉਂਕਿ ਇਹਨਾਂ ਦੀ ਬਦੌਲਤ ਅਸੀਂ ਐਂਕਰ ਬਣੇ ਹਾਂ। ਬਹੁਤ ਸਾਰਾ ਮਾਣ ਹੈ, ਧੰਨਵਾਦ। ਇੱਕ ਸਾਡਾ ਛੋਟਾ ਮੇਰਾ ਅਹ, ਵੀਰ ਹੈ, ਐ ਸਾਡੇ ਕੁੱਕੂ ਚਾਚਾ ਜੀ, ਉਹਨਾਂ ਦਾ ਬੇਟਾ, ਉਹ ਤੁਹਾਨੂੰ ਤਾਂ ਦੇਣੇ ਅਸੀਂ, ਚਲੋ ਬਾਅਦ ਦੇ ਦਿਓ। ਕੁੱਕੂ ਚਾਚਾ ਜੀ, ਉਹਨਾਂ ਦੇ ਬੇਟੇ ਗੋਲੂ ਕਹਿੰਦੇ ਅਸੀਂ ਪਿਆਰ ਨਾਲ, ਉਹ ਬਾਹਰ ਗਏ ਆ, ਮੈਂ ਆ ਕੇ ਖੜਾ ਹੀ ਹੋਇਆ ਤੇ ਚਾਚੀ ਕਹਿੰਦੀ ਵੀ ਤੇਰੇ ਭਰਾ ਨੇ ਪੰਜ ਸੌ ਰੁਪਏ ਤੇਰੇ ਵਾਸਤੇ ਭੇਜਿਆ। ਚਾਚੀ, ਸੱਚੀ ਸੁੱਚੀ ਗੱਲ, ਤੁਹਾਡੇ ਤੋਂ ਪੰਜ ਸੌ ਰੁਪਏ ਮੈਂ ਫੜਿਆ, ਮੇਰੀਆਂ ਭੈਣਾਂ ਆਈਆਂ ਹੋਈਆਂ ਇੱਥੇ, ਛਕੋ ਗੋਲ। ਸੋ ਆਪਾਂ ਕੁੜੀਆਂ ਨੂੰ ਮਤਲਬ ਸਹੀ ਪਾਸੇ ਚੱਲ ਗਏ। ਮੈਂ ਤੁਸੀਂ ਇਹ ਪਿੰਡ ਦਾ ਮੇਲਾ ਹੈ, ਸਾਡੇ ਬਜ਼ੁਰਗ ਬਜ਼ੁਰਗ ਤਾਂ ਰਹਿ ਨਹੀਂ ਗਏ, ਡਾਕਟਰ ਪੰਮੂ ਜੀ ਔਰ ਮੀਕਾ ਜੀ, ਬਜ਼ੁਰਗ ਤਾਂ ਹੈ ਹੀ ਕੋਈ ਨਹੀਂ। ਹੁਣ ਮੁੰਡੇ ਖੁੰਡੇ ਰਹਿ ਗਏ। ਕੋਈ ਸਮਾਂ ਸੀ ਜਦੋਂ ਅੱਸੀ ਅੱਸੀ ਪਚਾਸੀ ਨੱਬੇ ਸਾਲ। ਮੈਨੂੰ ਆਪਣੇ ਨਗਰ ਤੇ ਮਾਣ ਹੈ, ਆਪਣੇ ਪਿੰਡ ਦੇ ਹਰ ਮਾਣ ਹੈ, ਜਿਸ ਪਿੰਡ ਨੇ ਹਮੇਸ਼ਾ ਆਪਣੇ ਨਗਰ ਨੂੰ ਉੱਚਾ ਚੁੱਕਣ ਲਈ ਆਪਣੇ ਵੱਲੋਂ ਕੋਸ਼ਿਸ਼ ਕੀਤੀ ਹੈ। ਸਮਝ ਬੈਠੇ ਆ, ਤੁਸੀਂ ਅੱਗੇ ਆਇਆ ਕਰੋ। ਅਜੇ ਤੁਸੀਂ ਬੈਠੇ ਹੋ ਸੱਤਰ ਅੱਸੀ ਸਾਲ ਦੀ ਉਮਰ ਵਾਲੇ, ਅੱਗੇ ਆ ਕੇ ਬੈਠਾ ਕਰੋ, ਸਾਨੂੰ ਆਸ਼ੀਰਵਾਦ ਦਿਆ ਕਰੋ। ਸੋ ਬਹੁਤ ਬਹੁਤ ਤੁਹਾਡਾ ਧੰਨਵਾਦ। ਮਾਨਯੋਗ ਹਰੀਸ਼ ਚੰਦਰ ਜੀ, ਮੈਂਬਰ ਬਲਾਕ ਸਮਿਤੀ ਸਾਬਕਾ ਤਲਵਣ, ਉਹ ਵੀ ਆਏ ਹੋਏ ਹੈ, ਜੀ ਆਇਆਂ ਕਹਿੰਦੇ ਆ। ਔਰ ਸਤਨਾਮ ਸੁੱਦਾ ਜੀ, ਇਹ ਨਹੀਂ ਨਹੀਂ, ਉਹ ਉਹ ਵੀ ਰੁਤਬਾ, ਇਹ ਵੀ ਰੁਤਬਾ। ਇਹ ਲੋਕਾਂ ਲਈ ਬਾਬਾ ਜੀ ਹੋਣਗੇ, ਸਾਡੇ ਭਰਾ ਨੇ ਵੱਡੇ, ਸਾਨੂੰ ਮਾਣ। ਔਰ ਮੈਂ ਸਾਡੇ ਸੁੰਦਰ ਪਰਿਵਾਰ, ਚਾਹੇ ਉਹ ਮਾਨਯੋਗ ਸੁਰਜੀਤ ਸੁੰਦਰ, ਉਹਨਾਂ ਦਾ ਯੂਕੇ ਵਾਲਾ ਪਰਿਵਾਰ ਹੈ, ਲਾਡੀ ਆਇਆ ਹੋਇਆ ਬਾਹਰੋਂ, ਉਧਰ ਬਾੜਾ ਸਲਾਮ ਤੋਂ ਜਿਹੜੀ ਸੰਗਤ ਆਉਂਦੀ, ਜਿੱਥੇ ਜਿੱਥੇ ਉਹਨਾਂ ਦੀਆਂ ਲੜਕੀਆਂ ਵਿਆਹੀਆਂ, ਮੁੰਡੇ ਵਿਆਹੇ, ਜਿਹੜੀ ਉਧਰੋਂ ਸੰਗਤ ਆਉਂਦੀ ਹੈ, ਉਹ ਸੰਗਤ ਲਈ ਤਾੜੀ ਮਾਰੋ ਜਿਹੜੇ ਦੂਰੋਂ ਚੱਲ ਕੇ।